ਚੰਨੀ ਸਾਹਿਬ ਦੀਆਂ ਗੱਲਾਂ ਦੇ ਉੱਤੇ ਪੂਰਾ ਜੇਕਰ ਭਰੋਸੇਯੋਗ ਹੀ ਹੁੰਦੇ ਤੇ ਆਪਣੇ ਦੋਨੋਂ ਜਗ੍ਹਾ ਤੋਂ ਉੱਤੋਂ ਹਾਰ ਕੇ ਸਾਡੇ ਜਲੰਧਰ ਨਾਂ ਦੇ ਲੋਕਾਂ ਦਾ ਜਿਹੜਾ ਭਰਮ ਆ, ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਇਹ ਜਿਹੜੀ ਸੀਟ ਆਮ ਆਦਮੀ ਪਾਰਟੀ ਨੇ ਜਿੱਤ ਲੈਣੀ, ਕਿਉਂਕਿ ਥੋੜੇ ਦਿਨਾਂ ਦੇ ਵਿੱਚ ਹੀ ਚਰਨਜੀਤ ਸਿੰਘ ਚੰਨੀ ਨੇ ਜੋ ਵਾਅਦੇ ਕੀਤੇ ਉਹ ਇੱਕ ਵੀ ਇਹਨਾਂ ਨੇ ਪੂਰਾ ਨਹੀਂ ਕਰਵਾਉਣਾ, ਔਰ ਆਮ ਆਦਮੀ ਪਾਰਟੀ ਆਪਣੇ ਸਾਰੇ ਬੂਦੇ ਵਾਅਦੇ ਪੂਰੇ ਕਰਕੇ ਫਿਰ ਜਲੰਧਰ ਦੇ ਵਿੱਚ ਨੰਬਰ ਇੱਕ ਨਿਕਲੇਗੀ। ਜੋ ਉਹਨਾਂ ਦੀ ਪ੍ਰਕਿਰਿਆ ਬਣਦੀ ਉਹਦੇ ਮੁਤਾਬਕ ਸ਼ਸਤਰ ਕੈਂਡੀਡੇਟ ਦਿੱਤਾ ਜਾਏਗਾ, ਜਿਹੜਾ ਆਮ ਆਦਮੀ ਪਾਰਟੀ ਦੀ ਇਹ ਟਿਕਟ ਝੋਲੀ 'ਚ ਲਿਆ ਕੇ ਮਾਨ ਸਾਹਿਬ ਦਾ ਮਾਣ ਵਧਾਉਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਤੇ ਲੋਕ ਸਭਾ ਚੋਣਾਂ ਦੇ ਬਾਅਦ ਹੁਣ ਜਲੰਧਰ ਦੇ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਦਸ ਜੁਲਾਈ ਨੂੰ ਜਿਮਨੀ ਚੋਣਾਂ ਹੋਣਗੀਆਂ ਤੇ ਤੇਰਾਂ ਤਰੀਕ ਨੂੰ ਉਹਦੇ ਨਤੀਜੇ ਸਾਹਮਣੇ ਆਉਣਗੇ। ਇਸ ਸਮੇਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ raman arora ਜੀ ਸਾਡੇ ਨਾਲ ਨੇ। ਅ, ਸਰ, ਲੋਕ ਸਭਾ ਚੋਣਾਂ ਹੋਈਆਂ ਸੀ, ਇਸ ਵਾਰ ਜਿਹੜਾ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਆਈ ਹੈ ਜਲੰਧਰ ਦੇ ਵਿੱਚ, ਤੇ ਹੁਣ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਮੈਨੂੰ?
ਥੋੜੇ ਦਿਨਾਂ ਦੇ ਵਿੱਚ ਹੀ ਲੋਕਾਂ ਦਾ ਜਿਹੜਾ ਮਨ ਹੈ ਉਹ ਚਰਨਜੀਤ ਸਿੰਘ ਚੰਨੀ ਜੀ ਤੋਂ ਉਤਰ ਜਾਣਾ ਔਰ ਆਮ ਆਦਮੀ ਪਾਰਟੀ ਨੇ ਭਾਰੀ ਮਾਤਰਾ ਦੇ ਵਿੱਚ ਇਹ ਸੀਟ ਕੱਢਣੀ ਹੈ, ਤੁਸੀਂ ਸਾਰੇ ਦੇਖਣਾ।
ਅ, ਕਿਉਂਕਿ ਜਲੰਧਰ ਵੈਸਟ ਹਲਕੇ ਤੋਂ ਪਹਿਲਾਂ ਆਮ ਆਦਮੀ ਪਾਰਟੀ ਤੋਂ ਹੀ sheetal angural ਵਿਧਾਇਕ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ, ਜਿਹੜਾ ਤੀਹ ਤਰੀਕ ਨੂੰ ਉਹਨਾਂ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਔਰ ਉਸੇ ਦਿਨ ਉਹ ਅਸਤੀਫਾ ਵਾਪਸ ਲੈਂਦੇ ਨੇ, ਤੇ ਉਹ ਕਹਿ ਰਹੇ ਨੇ ਕਿ ਮੈਂ ਜਿਹੜਾ ਇਸ ਨੂੰ ਲੈ ਕੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਜਾਵਾਂਗਾ।
ਦੇਖੋ, ਸੁਪਰੀਮ ਕੋਰਟ ਹਾਈ ਕੋਰਟ ਜਾਣ ਵਾਲੀਆਂ ਗੱਲਾਂ ਹੀ ਖਤਮ ਹੋ ਗਈਆਂ ਜਦੋਂ ਦੇਸ਼ ਦੇ ਚੁਣਾਵ ਆਯੁਕਤਾਂ ਨੇ ਹੀ ਜਲੰਧਰ ਵੈਸਟ ਦੇ ਚੁਣਾਵ ਘੋਸ਼ਿਤ ਕਰਦੇ ਤੇ ਉਸ ਤੋਂ ਬਾਅਦ ਸਾਰੀਆਂ ਅਟਕਲਾਵਾਂ ਖਤਮ ਹੋ ਜਾਂਦੀਆਂ। ਹੁਣ ਤੋਂ ਉਹ ਇਲੈਕਸ਼ਨ ਲੜਨ ਦੀ ਤਿਆਰੀ ਕਰਨ, ਇਹ ਜ਼ਿਆਦਾ ਵਧੀਆ ਰਹੇ।
ਕੀ ਲੱਗਦਾ ਕਿ ਇਸ ਵਾਰ ਉਹ ਕਿੱਥੋਂ ਲੜਨਗੇ ਇਲੈਕਸ਼ਨ?
ਇਹ ਉਹਨਾਂ ਨੂੰ ਪਤਾ ਜੀ, ਇਸ ਬਾਰੇ ਮੈਂ ਤੁਹਾਨੂੰ ਬਹੁਤਾ ਕਹਿ ਨਹੀਂ ਸਕਦਾ। ਇਹ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਟਿਕਟ ਮਿਲਣੀ ਹੈ, ਨਹੀਂ ਮਿਲਣੀ, ਜਾਂ ਕਿਸ ਪਾਰਟੀ ਤੋਂ ਲੜ ਰਹੇ, ਉਹਨਾਂ ਦਾ ਨਿੱਜੀ ਮਾਮਲਾ ਹੈ।
ਜੇ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੇ ਵਿੱਚ, ਜਿਵੇਂ ਕਿਆਸ ਲਗਾਏ ਜਾ ਰਹੇ ਸੀ ਕਿ ਇਸ ਵਾਰ ਆਮ ਆਦਮੀ ਪਾਰਟੀ ਜਿਹੜਾ ਜਲੰਧਰ ਸੀਟ ਤੇ ਹੈਵੀ ਰਹੇਗੀ, ਕਿਉਂਕਿ ਪਿਛਲੀ ਵਾਰ ਅ, ਆਮ ਆਦਮੀ ਪਾਰਟੀ ਇੱਕ ਵੱਡੀ ਲੀਡ ਤੋਂ ਸੀਟ ਜਿੱਤੀ ਸੀ ਤੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਸੀ ਉਹ ਬੀਜੇਪੀ 'ਚ ਚਲੇ ਗਏ, ਲੇਕਿਨ ਇਸ ਵਾਰ ਉਹ ਲੋਕ ਸਭਾ ਚੋਣਾਂ 'ਚ ਦੋ ਨੰਬਰ ਤੇ ਆਏ, ਜਦਕਿ ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ ਸੀ।
ਮੰਥਨ ਚੱਲ ਰਿਹਾ, ਕਾਰਨਾਂ ਦਾ ਪਤਾ ਲੱਗ ਜਾਂਦਾ। ਬਾਕੀ ਜੋ ਜਨਤਾ ਦਾ ਫੈਸਲਾ ਉਹਨੂੰ ਅਸੀਂ ਸਿਰ ਝੁਕਾਉਂਦੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਕਮੀਆਂ ਰਹਿ ਗਈਆਂ ਨੇ ਉਹਨੂੰ ਦੂਰ ਕਰਕੇ ਆਮ ਆਦਮੀ ਪਾਰਟੀ ਫਿਰ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਸੀਗੀ ਔਰ ਇੱਕ ਨੰਬਰ ਤੇ ਵੈਸਟ 'ਚ ਵੀ ਨਿਕਲੇਗੀ।
ਕਾਰਨ ਕੀ ਰਹੇ ਸੀਗੇ ਇਸ ਵਾਰ ਲੋਕ ਸਭਾ ਦੇ ਵਿੱਚ ਕਿਉਂ ਨਹੀਂ ਵੋਟਾਂ ਜਿਹੜਾ ਜ਼ਿਆਦਾ ਪ੍ਰਾਪਤ ਕਰ ਪਾਈ ਆਮ ਆਦਮੀ?
ਮੰਥਨ ਚੱਲ ਰਿਹਾ ਵਾ, ਹਾਲੇ ਇਲੈਕਸ਼ਨ ਨੂੰ ਦੋ ਤਿੰਨ ਦਿਨ ਹੋਏ ਆ, ਰਿਜ਼ਲਟ ਆਇਆ, ਮੰਥਨ ਚੱਲ ਰਿਹਾ, ਬਹੁਤ ਜਲਦੀ ਤੁਹਾਨੂੰ ਕਾਰਨਾਂ ਬਾਰੇ ਵੀ ਦੱਸਿਆ ਜਾਏਗਾ।
ਜਿਹੜੀ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਇਸ ਸੀਟ ਤੋਂ ਕਿਸ ਉਮੀਦਵਾਰ ਨੂੰ ਜਿਹੜਾ ਐਲਾਨਿਆ ਜਾਏਗਾ, ਪਾਰਟੀ ਵੱਲੋਂ ਕਿਹਨੂੰ ਲੜਾਇਆ ਜਾਏਗਾ, ਔਰ ਕੀ ਲੱਗਦਾ ਇਸ ਵਾਰ ਕੁਝ ਖਾਸ ਕਮਾਲ ਕਰ ਪਾਏਗੀ ਆਮ ਆਦਮੀ ਪਾਰਟੀ?
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਇਲੈਕਸ਼ਨ ਲੜੇਗਾ ਕੌਣ, ਇਹ ਮੰਥਨ ਪਾਰਟੀ ਕਰ ਰਹੀ ਹੈ। ਦੋ ਤਿੰਨ ਕੈਂਡੀਡੇਟਾਂ ਤੇ ਨਿਗਾਹ ਹੈਗੀ ਹੈ, ਉਹਨਾਂ ਦਾ ਸਰਵੇ ਕਰਾਇਆ ਜਾਏਗਾ, ਜੋ ਉਹਨਾਂ ਦੀ ਪ੍ਰਕਿਰਿਆ ਬਣਦੀ ਉਹਦੇ ਮੁਤਾਬਕ ਸ਼ਸਤਰ ਕੈਂਡੀਡੇਟ ਦਿੱਤਾ ਜਾਏਗਾ, ਜਿਹੜਾ ਆਮ ਆਦਮੀ ਪਾਰਟੀ ਦੀ ਇਹ ਟਿਕਟ ਝੋਲੀ 'ਚ ਲਿਆ ਕੇ ਮਾਨ ਸਾਹਿਬ ਦਾ ਮਾਣ ਵਧਾਉਣਗੇ।
ਤੇ ਕਿਵੇਂ ਇੱਥੇ ਲੜਿਆ ਜਾਏ, ਕਿਉਂਕਿ ਉਸੀ ਗੜ੍ਹ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੇ, Sheetal Angural ਨੇ, ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਜਿਹੜਾ ਬਿਆਨ ਵੀ ਦਿੰਦੇ ਨੇ ਔਰ ਚੱਲ ਵੀ ਰਹੇ ਨੇ, ਤੇ ਕਿਵੇਂ ਲੱਗਦਾ ਕਿ ਕਿਵੇਂ ਜਿੱਤ ਪ੍ਰਾਪਤ ਕੀਤੀ ਹੈ ਜੀ?
ਇਹ ਆਉਣ ਵਾਲੇ ਸਮੇਂ ਤੁਹਾਨੂੰ ਦੱਸੇਗਾ। ਜੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਵਾ, ਉਹਦੇ ਆਧਾਰ ਦੇ ਉੱਤੇ ਅਸੀਂ ਚੁਣਾਵ ਲੜਾਂਗੇ। ਇਮਾਨਦਾਰੀ, ਸੱਚਾਈ ਔਰ ਨਸ਼ਾ ਵਿਰੋਧੀ ਜੋ ਸਾਡੇ ਲਹਿਰ ਹੈਗੀ ਹੈ, ਉਹਨੂੰ ਚੱਲਦੇ ਹੋਏ ਪੰਜਾਬ ਦੇ ਵਿੱਚ ਜਿਹੜੀ ਇੱਕੋ ਇੱਕ ਸੀਟ ਤੇ ਜਿਮਨੀ ਚੋਣਾਂ ਹੋ ਰਹੀਆਂ, ਉੱਥੇ ਆਮ ਆਦਮੀ ਪਾਰਟੀ ਦੀ ਜਿੱਤ ਨਿਸ਼ਚਿਤ ਹੈ।
ਕੀ ਕਾਰਨ ਹੈ ਕਿ ਬਾਕੀ ਸੀਟਾਂ ਅਨਾਉਂਸ ਨਹੀਂ ਕੀਤੀਆਂ ਗਈਆਂ? ਕਿਉਂਕਿ ਹੋਰ ਵੀ ਹਲਕੇ 'ਚ ਜਿਮਨੀ ਚੋਣਾਂ ਹੋਣੀਆਂ, ਸਿਰਫ ਜਲੰਧਰ ਸੀਟ ਹੀ ਅਨਾਉਂਸ ਹੋਈ।
ਜਿਸ ਤਰ੍ਹਾਂ ਕਿ ਸਾਨੂੰ ਪਤਾ ਵੇ, ਸਿਰਫ ਜਲੰਧਰ ਦੀ ਜਿਹੜੀ ਪੱਛਮ ਦੀ ਸੀਟ ਹੈਗੀ, ਇਹ ਤਾਂ ਹੀ ਜਿਹੜੀ ਸੀਗਾ ਇਹ ਲਿੱਤਾ ਗਿਆ ਵਾ ਵਾਪਸ, ਬਾਕੀ ਹਾਲੇ ਜਗ੍ਹਾ ਤੇ ਉਹਨਾਂ ਨੇ ਹਾਲੇ ਉਹਨਾਂ ਨੂੰ ਵਾਪਸ ਨਹੀਂ ਲਿੱਤਾ ਗਿਆ।
ਤੇ ਕਿਵੇਂ ਦਾ ਹੁਣ ਤੱਕ ਮੰਥਨ ਹੋ ਚੁੱਕਾ ਹੈ? ਕਿਉਂਕਿ ਆਮ ਆਦਮੀ ਪਾਰਟੀ ਲਈ ਬਹੁਤ ਜ਼ਰੂਰੀ ਹੋ ਜਾਏਗੀ ਹੁਣ ਜਿਮਨੀ ਚੋਣ ਵੀ, ਕਿਉਂਕਿ ਲੋਕ ਸਭਾ ਚੁਣਾਵ ਹਾਰ ਚੁੱਕੇ ਨੇ, ਤੇ ਜਿਮਨੀ ਚੋਣ ਦੇ ਵਿੱਚ ਜਿਹੜੀ ਵਿਧਾਨ ਸਭਾ ਸੀਟ ਹੈ, ਇਹਨੂੰ ਕਿਵੇਂ ਜਿੱਤਿਆ ਜਾਏਗਾ?
ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਇਹ ਜਿਹੜੀ ਸੀਟ ਆਮ ਆਦਮੀ ਪਾਰਟੀ ਨੇ ਜਿੱਤ ਲੈਣੀ, ਕਿਉਂਕਿ ਥੋੜੇ ਦਿਨਾਂ ਦੇ ਵਿੱਚ ਹੀ ਚਰਨਜੀਤ ਸਿੰਘ ਚੰਨੀ ਨੇ ਜੋ ਵਾਅਦੇ ਕੀਤੇ, ਉਹ ਇੱਕ ਵੀ ਇਹਨਾਂ ਨੇ ਪੂਰਾ ਨਹੀਂ ਕਰਵਾਉਣਾ, ਔਰ ਆਮ ਆਦਮੀ ਪਾਰਟੀ ਆਪਣੇ ਸਾਰੇ ਵਾਅਦੇ ਵਾਅਦੇ ਪੂਰੇ ਕਰਕੇ ਫਿਰ ਜਲੰਧਰ ਦੇ ਵਿੱਚ ਨੰਬਰ ਇੱਕ ਨਿਕਲੇਗੀ। ਇਸ ਚੀਜ਼ ਦੀ ਸਾਨੂੰ ਪੂਰੀ ਉਮੀਦ ਹੈ।
ਤੁਸੀਂ ਚੰਨੀ ਸਾਹਿਬ ਦਾ ਬਾਰ-ਬਾਰ ਨਾਮ ਲੈ ਰਹੇ ਹੋ, ਲੇਕਿਨ ਚਰਨਜੀਤ ਸਿੰਘ ਚੰਨੀ ਦਾ ਇੱਕ ਪਾਸੇ ਜੀ ਗੱਲ ਕੀਤੀ ਸੁਸ਼ੀਲ ਕੁਮਾਰ ਰਿੰਕੂ ਜਾਂ Sheetal Angural, ਉੱਥੇ ਹੀ ਤੁਹਾਡਾ ਨਾਮ ਵੀ ਲਿੱਤਾ ਜਾ ਰਿਹਾ ਸੀ, ਕਹਿ ਰਹੇ ਕਿ ਸ਼ਹਿਰ ਦੇ ਵਿੱਚ ਅਵੈਧ ਜਿਹੜੇ ਕਾਰੋਬਾਰ ਨੇ ਇਹ ਸਭ ਮਿਲ ਕੇ ਚਲਾ ਰਹੇ ਨੇ।
ਦੇਖੋ, ਚੰਨੀ ਸਾਹਿਬ ਦੇ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਵੀ ਚੰਨੀ ਸਾਹਿਬ ਦੀਆਂ ਗੱਲਾਂ ਦੇ ਉੱਤੇ ਪੂਰਾ ਜੇਕਰ ਭਰੋਸੇਯੋਗ ਹੀ ਹੁੰਦੇ ਤੇ ਆਪਣੇ ਦੋਨੋਂ ਜਗ੍ਹਾ ਤੋਂ ਉੱਤੋਂ ਹਾਰ ਕੇ ਸਾਡੇ ਜਲੰਧਰ ਨਾਂ ਦੇ ਲੋਕਾਂ ਦਾ ਜਿਹੜਾ ਭਰਾਮਾ, ਦੇਖੋ ਚਮਕੌਰ ਸਾਹਿਬ ਔਰ ਭਦੌੜ ਤੋਂ ਜਿਹੜਾ ਇਨਸਾਨ ਹਾਰ ਕੇ ਨਹੀਂ, ਆਪਣੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਉੱਥੇ ਝੂਠ ਬੋਲ ਕੇ ਆ ਕੇ ਉਹ ਆਪਣੇ ਜਲੰਧਰ ਦੇ ਵਾਸੀਆਂ ਭੋਲੇ ਭਾਲਿਆਂ ਨੂੰ ਇਹਨਾਂ ਨੇ ਜਿਹੜਾ ਆਪਣੇ ਜਾਲ 'ਚ ਫਸਾਇਆ, ਉਹ ਬਹੁਤ ਹੀ ਜਲਦੀ ਉਹਨਾਂ ਨੂੰ ਇਸ ਬਾਰੇ ਪਤਾ ਲੱਗ ਜਾਏਗਾ ਔਰ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਸੱਚ ਤੇ ਕੌਣ ਖੜਾ ਔਰ ਕਿਹੜਾ ਬੰਦਾ ਗਲਤ ਕੰਮ ਕਰਦਾ। ਜੇ ਅੱਜ ਉਹਨਾਂ ਨੇ ਭਦੌੜ ਤੇ ਚਮਕੌਰ ਸਾਹਿਬ ਚੰਗੇ ਕੰਮ ਕੀਤੇ ਹੁੰਦੇ ਤੇ ਕਦੀ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਨਾ ਹੁੰਦੀਆਂ। ਇਸ ਕਰਕੇ ਲੋਕਾਂ ਨੇ ਜਿਹੜਾ ਉਹਨਾਂ ਤੇ ਭਰੋਸਾ ਕੀਤਾ ਉਹਨਾਂ ਦੀਆਂ ਗੱਲਾਂ ਤੇ, ਉਹ ਜਲਦੀ ਲੋਕਾਂ ਨੂੰ ਪਤਾ ਲੱਗ ਜਾਏਗਾ। ਲੋਕੀ ਆਮ ਆਦਮੀ ਪਾਰਟੀ ਦੇ ਨੇਤੇ ਨੂੰ ਪਸੰਦ ਕਰਦੇ ਔਰ ਪਸੰਦ ਕਰਦੇ ਰਹਿਣਗੇ।
ਲੋਕ ਸਭਾ ਚੋਣਾਂ ਦੀ ਗੱਲ ਕੀਤੀ, ਜਲੰਧਰ ਸੀਟ ਤੋਂ ਇੱਕ ਵੱਡੀ ਲੀਡ ਨਾਲ, ਇੱਕ ਲੱਖ ਪਝੱਤਰ ਹਜ਼ਾਰ ਦੀ ਲੀਡ ਨਾਲ ਜਿੱਤੇ ਨੇ, ਤੇ ਕਿਵੇਂ ਦੇਖ ਰਹੇ ਹੋ ਇਹਨੂੰ? ਕਿਉਂਕਿ ਤੁਸੀਂ ਚੰਨੀ ਦਾ ਕਹਿ ਰਹੇ ਹੋ ਕਿ ਉਹਨਾਂ ਦੀ ਅਗਰ ਜ਼ਮਾਨਤ ਜ਼ਬਤ ਹੋਈ, ਤੇ ਇਸ ਵਾਰ ਕਿਉਂ ਨਹੀਂ ਉਹ ਚੀਜ਼ ਹੋ ਪਾਈ?
ਮੈਂ ਤੁਹਾਨੂੰ ਦੱਸਿਆ ਵਾ, ਪਹਿਲਾਂ ਵੀ ਚਮਕੌਰ ਸਾਹਿਬ ਤੋਂ ਹੀ ਉਹ ਇਲੈਕਸ਼ਨ ਲੜੇ ਸੀਗੇ, ਲੋਕਾਂ ਨੂੰ ਉਹਨਾਂ ਬਾਰੇ ਪਤਾ ਲੱਗ ਗਿਆ। ਉਸ ਤੋਂ ਬਾਅਦ ਜਦੋਂ ਦੁਬਾਰਾ ਉੱਥੋਂ ਲੜੇ ਆ ਤੇ ਜ਼ਮਾਨਤ ਜ਼ਬਤ ਹੋ ਗਈ, ਕਿਉਂਕਿ ਬੰਦੇ ਨੂੰ ਵਰਤ ਕੇ ਹੀ ਉਹਦਾ ਪਤਾ ਲੱਗਦਾ। ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਵਰਤ ਕੇ, ਔਰ ਤੁਸੀਂ ਦੇਖਣਾ ਥੋੜੇ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਗ੍ਰਾਫ ਅੱਜ ਤੁਸੀਂ ਕਹਿੰਦੇ ਆ ਬਹੁਤ ਉੱਚਾ, ਬਹੁਤ ਦਿਨਾਂ 'ਚ ਉਹਨਾਂ ਦਾ ਗ੍ਰਾਫ ਬਹੁਤ ਜਲਦੀ ਨੀਚੇ ਆ ਜਾਏਗਾ, ਲੋਕਾਂ ਨੂੰ ਸੱਚਾਈ ਪਤਾ ਲੱਗ ਜਾਏਗੀ।
ਲੇਕਿਨ ਉਹ ਤਾਂ ਕਹਿ ਰਹੇ ਕਿ ਮੈਂ ਜਲੰਧਰ ਜਿਹੜਾ ਕੋਠੀ ਲੈ ਲਈ ਹੈ, ਘਰ ਲੈ ਲਿਆ ਹੈ, ਮੈਂ ਹੁਣ ਜਿਹੜਾ ਜਲੰਧਰ 'ਚ ਰਹਿ ਕੇ ਹੀ ਸੇਵਾ ਕਰਾਂਗਾ। ਲੱਗ ਰਿਹਾ ਕਿ ਇਸ ਜੋ ਜੋ ਉਹਨਾਂ ਨੇ ਵਾਅਦੇ ਪੂਰੇ ਕੀਤੇ ਆ, ਸੌਰੀ ਵਾਅਦੇ ਜਿਹੜੇ ਕੀਤੇ ਨੇ ਉਹਨਾਂ ਨੇ, ਉਹ ਪੂਰੇ ਹੋ ਪਾਣਗੇ?
ਸਮੇਂ ਦੱਸੇਗਾ,
ਤੁਹਾਨੂੰ ਕੀ ਲੱਗ ਰਿਹਾ?
ਸਮੇਂ ਦੱਸੇਗਾ। ਜੇ ਜੇਕਰ ਉਹਨਾਂ ਨੇ ਭਦੌੜ ਸਾਹਿਬ, ਭਦੌੜ ਚਮਕੌਰ ਸਾਹਿਬ ਆਪਣੇ ਵਾਅਦੇ ਪੂਰੇ ਕੀਤੇ ਹੁੰਦੇ ਤੇ ਜਲੰਧਰ ਆਉਣ ਦੀ ਉਹਨਾਂ ਨੂੰ ਲੋੜ ਨਹੀਂ ਸੀ ਪੈਣੀ, ਉਹਨਾਂ ਨੇ ਉੱਥੇ ਜਿੱਤ ਜਾਣਾ ਸੀ। ਪਰ ਉਹਨਾਂ ਦੀਆਂ ਸਾਨੂੰ ਪਤਾ ਉੱਥੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇਸ ਕਰਕੇ ਉਹਨਾਂ ਨੇ ਉੱਥੇ ਵੀ ਵਾਅਦੇ ਪੂਰੇ ਨਹੀਂ ਕੀਤੇ ਔਰ ਇੱਥੇ ਵੀ ਵਾਅਦੇ ਵੀ ਨਹੀਂ ਪੂਰੇ ਕਰ ਪਾਉਣਗੇ।
ਲੁਧਿਆਣੇ ਤੋਂ ਰਵਨੀਤ ਬਿੱਟੂ ਚੋਣਾਂ ਹਾਰੇ ਨੇ, ਲੇਕਿਨ ਉਹਨਾਂ ਨੂੰ ਜਿਹੜਾ ਸੈਂਟਰ ਦੇ ਵਿੱਚ ਕੈਬਨਿਟ ਮੰਤਰੀ ਬਣਾਇਆ ਗਿਆ ਹੈ। ਕੀ ਲੱਗ ਰਿਹਾ ਕਿ ਇਹ ਜਿਹੜਾ ਸਤਾਈ ਦੀ ਚੋਣਾਂ ਨੂੰ ਲੈ ਕੇ ਵੋਟ ਬੈਂਕ ਦੀ ਨੀਤੀ ਜਿਹੜੀ ਹੈ ਉਹ ਅਪਣਾਈ ਗਈ ਹੈ ਬੀਜੇਪੀ ਵੱਲੋਂ?
ਇਹ ਬੀਜੇਪੀ ਦੀ ਆਪਣੀ ਇੱਕ ਨੀਤੀ ਹੈ, ਉਹ ਵੀ ਉਹਨਾਂ ਦੀ ਜਿਹੜੀ ਨੀਤੀ ਹੈ ਬਹੁਤ ਜਲਦ ਪੁੱਠੇ ਭਾਅ ਡਿੱਗਣ ਵਾਲੀ। ਪੰਜਾਬ ਦੇ ਲੋਕ ਬੀਜੇਪੀ ਨੂੰ ਨਹੀਂ ਪਸੰਦ ਕਰ ਰਹੇ। ਪੰਜਾਬ ਦੇ ਵਿੱਚ ਜਿਹੜੇ ਪਿੰਡ ਸ਼ਹਿਰੀ ਹੈ ਨੇ, ਉਹ ਇਹਨਾਂ ਨੂੰ, ਇਹਨਾਂ ਦੀ ਤਾਂ ਐਂਟਰੀ ਨਹੀਂ ਉੱਥੇ ਹੋਈ। ਤੁਸੀਂ ਦੇਖੋ ਜੇ ਸ਼ਹਿਰਾਂ ਦੇ ਵਿੱਚ ਇਹਨਾਂ ਨੂੰ ਕੁਝ ਪਰਸੈਂਟ ਵੋਟ ਪਈ ਹੈ ਤੇ ਪਿੰਡਾਂ ਦੇ ਵਿੱਚ ਤਾਂ ਇਹਨਾਂ ਨੂੰ ਹੰਡਰਡ ਪਰਸੈਂਟ ਨਕਾਰਿਆ ਗਿਆ। ਕਈ ਜਗ੍ਹਾ ਦੇ ਉੱਤੇ ਤੇ ਇਹਨਾਂ ਦੇ ਬੂਥ ਤੱਕ ਨਹੀਂ ਲੱਗੇ ਔਰ ਨਾ ਹੀ ਇਹਨਾਂ ਦੀ ਪਿੰਡਾਂ 'ਚ ਐਂਟਰੀ ਹੋਈ ਹੈ।
ਬਿਲਕੁਲ ਦੇਖਣ ਨੂੰ ਮਿਲਿਆ ਇਹ ਚੀਜ਼, ਕਿਉਂਕਿ ਤੇਰਾਂ ਦੀ ਲੋਕ ਸਭਾ ਵਿੱਚੋਂ ਇੱਕ ਵੀ ਸੀਟ ਨਹੀਂ ਉਹ ਮਿਲ ਪਾਈ ਹੈ, ਲੇਕਿਨ ਬੀਜੇਪੀ ਦਾ ਜਿਹੜਾ ਵੋਟ ਬੈਂਕ ਹੈ ਉਹਦਾ ਗ੍ਰਾਫ ਤਾਂ ਉੱਪਰ ਆਇਆ ਹੈ।
ਦੇਖੋ, ਪੰਜਾਬ ਦੇ ਵਿੱਚ ਮੈਂ ਫਿਰ ਤੁਹਾਨੂੰ ਕਹਿ ਰਿਹਾ ਮੈਂ ਬੀਜੇਪੀ ਦੀ ਸਰਕਾਰ ਬਣਨਾ, ਬੀਜੇਪੀ ਦੇ ਐਮਪੀ ਬਣਨਾ ਬਹੁਤ ਮੁਸ਼ਕਲ ਹੈ, ਕਿਉਂਕਿ ਇਹ ਕਿਸਾਨ ਵਿਰੋਧੀ ਔਰ ਪੰਜਾਬ ਵਿਰੋਧੀ ਜੋ ਇਹਨਾਂ ਦੀਆਂ ਨੀਤੀਆਂ ਨੇ ਉਹ ਸਾਰੀਆਂ ਜੱਗ ਜ਼ਾਹਿਰ ਹੈਗੀਆਂ। ਇਸ ਕਰਕੇ ਪੰਜਾਬ ਦੇ ਲੋਕ ਜ਼ਿਆਦਾ ਬੀਜੇਪੀ ਨੂੰ ਪਸੰਦ ਨਹੀਂ ਕਰਦੇ।
ਜੇ ਗੱਲ ਕੀਤੀ ਜਾਵੇ ਕੰਗਨਾ ਰਣੌਤ ਦਾ ਮਾਮਲਾ ਥੱਪੜ ਵਾਲਾ ਕਾਫੀ ਚੱਲ ਰਿਹਾ ਹੈਗਾ, ਅੱਜ ਸੀਐਮ ਸਾਹਿਬ ਨੇ ਵੀ ਬਿਆਨ ਦਿੱਤਾ ਹੈ ਔਰ ਦੂਸਰੀ ਗੱਲ ਬੀਜੇਪੀ ਦੇ ਨੇਤਾ ਨਾਲ ਵੀ ਅਸੀਂ ਗੱਲ ਕੀਤੀ, ਜਿਹੜੇ ਸੀਨੀਅਰ ਨੇਤਾ ਨੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਉਹਨਾਂ ਦੇ ਬਿਆਨ ਦਾ ਸਮਰਥਨ ਕੀਤਾ ਕਿ ਉਹਨਾਂ ਨੂੰ ਆਪਣੀ ਮਰਿਆਦਾ 'ਚ ਰਹਿਣਾ ਚਾਹੀਦਾ ਸੀ ਔਰ ਪੰਜਾਬ ਦੇ ਖਿਲਾਫ ਆਤੰਕਵਾਦ ਵਾਲਾ ਬਿਆਨ ਨਹੀਂ ਦੇਣਾ ਚਾਹੀਦਾ। ਇਹਨੂੰ ਕਿਵੇਂ ਦੇਖ?
ਸੀਐਮ ਸਾਹਿਬ ਨੇ ਜੋ ਬਿਆਨ ਦਿੱਤਾ ਬਿਲਕੁਲ ਠੀਕ ਹੈ, ਅਸੀਂ ਉਹਨਾਂ ਦੇ ਇਸ ਬਿਆਨ ਦੇ ਨਾਲ ਪੂਰਨ ਰੂਪ ਤੋਂ ਸਹਿਮਤ ਹਾਂ।
ਕੀ ਲੱਗਦਾ ਹੈ ਕਿ ਜਿਹੜਾ ਮਾਮਲਾ ਤੂਲ ਕਿਉਂ ਪਕੜ ਰਿਹਾ ਹੈਗਾ ਆ ਕਿ ਉਹ ਕੰਗਨਾ ਰਣੌਤ ਦਾ ਜਿਹੜਾ ਬਿਆਨ ਦੇਣਾ ਉਹ ਗਲਤ ਹੈ ਜਾਂ ਇੱਕ ਸੀਆਈਐਸਐਫ ਦੀ ਮਹਿਲਾ ਦੁਆਰਾ ਉਹਦੇ ਨਾਲ ਜਿਹੜਾ ਵਰਤਾਵ ਕੀਤਾ ਗਿਆ ਉਹ ਗਲਤ ਸੀ?
ਦੇਖੋ, ਸਭ ਤੋਂ ਬੜੀ ਗੱਲ ਹੈ ਕਿ ਕੰਗਨਾ ਰਣੌਤ ਨੂੰ ਇਸ ਤਰ੍ਹਾਂ ਕਿਸਾਨਾਂ ਦੇ ਵਿਰੁੱਧ ਇੰਨੇ ਗੰਦੀ ਸ਼ਬਦਾਵਲੀ ਨਹੀਂ ਜੋ ਵਰਤਣੀ ਚਾਹੀਦੀ। ਫਿਰ ਦੂਸਰੇ ਪਾਸੇ ਉਹਨਾਂ ਦੀ ਆਪਣੇ ਜਿਹੜੇ ਉਹਨਾਂ ਦੀ ਆਪਣੀ ਮਾਨਸਿਕ ਭਾਵਨਾਵਾਂ ਸੀਗੀਆਂ, ਦਿਲ ਦੀਆਂ ਭਾਵਨਾਵਾਂ ਸੀਗੀਆਂ, ਉਹਨਾਂ ਦੀ ਮਾਂ ਉਸ ਰੋਸ 'ਚ ਬੈਠੀ ਹੋਈ ਸੀ, ਇਸ ਕਰਕੇ ਉਹਨਾਂ ਦੇ ਮਨ ਦੇ ਉਭਾਰ ਉਸ ਵੱਲ ਸਾਹਮਣੇ ਆ ਗਏ। ਬਾਕੀ ਦੋਨਾਂ ਪੱਖਾਂ ਦੇਖਿਆ ਜਾਏ ਤਾਂ ਦੋਨਾਂ ਪੱਖਾਂ ਦੀ ਜਾਂਚ ਹੋ ਰਹੀ ਹੈ, ਜਿਹਦੀ ਵੀ ਗਲਤੀ ਹੋਏਗੀ ਉਹ ਪਬਲਿਕ ਦੇ ਸਾਹਮਣੇ ਜਲਦੀ ਤੋਂ ਜਲਦੀ ਆ ਜਾਏਗੀ।
ਸੂਤਰਾਂ ਮੁਤਾਬਿਕ ਜਿਹੜਾ ਨਾਮ ਸਾਹਮਣੇ ਆ ਰਿਹਾ ਜਲੰਧਰ ਵੈਸਟ ਤੋਂ, ਕਹਿੰਦੇ ਕਿ ਰੋਬਿਨ ਸਾਂਪਲੇ ਨੂੰ ਵੀ ਉਤਾਰ ਸਕਦੇ ਜਾਂ ਮਹਿੰਦਰ ਭਗਤ ਨੂੰ ਵੀ ਉਤਾਰ ਸਕਦੇ ਨੇ। ਕਿਵੇਂ ਲੱਗ ਰਿਹਾ ਕਿ ਉਹ ਦੋਵਾਂ ਦੇ ਵਿੱਚੋਂ ਹੀ ਕੋਈ ਜਿਹੜਾ ਉੱਥੇ ਜਿਮਨੀ ਚੋਣ ਲੜੇਗਾ ਜਾਂ ਕੋਈ ਤੀਸਰਾ ਕੈਂਡੀਡੇਟ ਹੋਏਗਾ ਆਮ ਆਦਮੀ ਪਾਰਟੀ ਦਾ ਜਿਹੜਾ ਉੱਥੇ ਚੋਣ ਲੜੇਗਾ?
ਪਾਰਟੀ ਮੰਥਨ ਕਰ ਰਹੀ ਹੈ, ਬਹੁਤ ਜਲਦੀ ਤੁਹਾਨੂੰ ਉਸ ਕੈਂਡੀਡੇਟ ਦਾ ਨਾਮ ਦਿੱਤਾ ਜਾਏਗਾ ਔਰ ਉਹ ਕੈਂਡੀਡੇਟ ਵਿਜੇ ਹੋ ਕੇ ਬਾਹਰ ਆਏਗਾ।
ਲੱਗ ਰਿਹਾ ਹੈ ਕਿ ਲੋਕ ਜਿਹੜਾ ਵੋਟ ਕਰਨਗੇ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ?
ਬਿਲਕੁਲ ਕਰਨਗੇ ਔਰ ਆਮ ਆਦਮੀ ਪਾਰਟੀ ਬਹੁਤ ਜਲਦੀ ਉੱਭਰ ਕੇ ਬਾਹਰ ਨੂੰ ਨਿਕਲੇਗੀ, ਫਿਰ ਨੰਬਰ ਇੱਕ ਨੰਬਰ ਵਨ ਤੇ ਪਾਰਟੀ ਨਿਕਲੇਗੀ ਔਰ ਜਿਹੜੀ ਇਹ ਸੀਟ ਹੈ ਆਮ ਆਦਮੀ ਪਾਰਟੀ ਦੀ ਝੋਲੀ ਚ ਆਏਗੀ।
ਬਿਲਕੁਲ, ਇਹ ਸਾਡੇ ਨਾਲ ਸੀਗੇ raman arora, ਆਮ ਆਦਮੀ ਪਾਰਟੀ ਦੇ ਵਿਧਾਇਕ। ਇਹਨਾਂ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਬੇਸ਼ੱਕ ਹੀ ਜਿਹੜਾ ਹਾਰ ਗਏ ਹੋਣ, ਲੇਕਿਨ ਜਿਮਨੀ ਚੋਣਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਜਿਹੜਾ ਇਸ ਸੀਟ ਤੇ ਜਿੱਤ ਪ੍ਰਾਪਤ ਕਰੇਗੀ। ਔਰ ਜਿਹੜੀ ਜਲੰਧਰ ਵੈਸਟ ਦੀ ਸੀਟ ਹੈ ਉਸ ਨੂੰ ਲੈ ਕੇ ਕਿਹਾ ਹੈ ਕਿ ਲੋਕ ਅਗਰ ਇੱਕ ਵਾਰ ਗਲਤੀ ਕਰਕੇ ਤੇ ਦੂਸਰੀ ਵਾਰ ਨਹੀਂ ਕਰਨਗੇ, ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਲੈ ਕੇ ਹੀ ਵੋਟ ਕਰਨਗੇ ਔਰ ਇਸ ਵਾਰ ਜਿਹੜਾ ਆਮ ਆਦਮੀ ਪਾਰਟੀ ਸੀਟ ਜਿੱਤ ਕੇ ਦਿਖਾਵੇਗੀ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ, Punjab Tak.